ਅੱਜ ਦੇ ਸਮਾਜ ਵਿੱਚ ਨੂੰਹ ਅਤੇ ਧੀ ਦਾ ਰਿਸ਼ਤਾ ਇੱਕ ਇੰਨਾ ਕੁ ਹੀ ਜ਼ਰੂਰੀ ਰਿਸ਼ਤਾ ਹੈ ਕਿ ਘਰ ਦੇ ਵਿੱਚ ਨੂੰਹ ਹੋਣਾ ਵੀ ਜ਼ਰੂਰੀ ਹੈ ਅਤੇ ਘਰ ਦੇ ਵਿੱਚ ਧੀ ਹੋਣਾ ਵੀ ਜ਼ਰੂਰੀ ਹੈ। ਅਗਰ ਘਰ ਦੇ ਵਿੱਚ ਧੀ ਨਹੀਂ ਹੁੰਦੀ ਤਾਂ ਉਸ ਪਰਿਵਾਰ ਨੂੰ ਅਸਲੀ ਜ਼ਿੰਦਗੀ ਜਿਉਣ ਦਾ ਪਤਾ ਹੀ ਨਹੀਂ ਲੱਗਦਾ ਕਿ ਇੱਕ ਇੱਕ ਧੀ ਤਾਂ ਮਾਲਕ ਸਭ ਨੂੰ ਦੇਵੇ। ਜ਼ਰੂਰੀ ਨਹੀਂ ਹੈਗਾ ਕਿ ਧੀਆਂ ਪੁੱਤਾਂ ਨਾਲੋਂ ਕੁਛ ਘੱਟ ਨੇ। ਧੀਆਂ ਦੇਖਦੇ ਹਾਂ ਸਮਾਜ ਦੇ ਵਿੱਚ ਕਿ ਅੱਜ ਕੱਲ੍ਹ ਮੁੰਡਿਆਂ ਨਾਲੋਂ ਪੜ੍ਹਾਈ ਦੇ ਖੇਤਰ ਵਿੱਚ, ਜੋਬ ਦੇ ਖੇਤਰ ਵਿੱਚ ਅਤੇ ਘਰ ਦੇ ਕੰਮਾਂ ਵਿੱਚ ਮੁੰਡਿਆਂ ਨਾਲੋਂ ਬਹੁਤ ਜ਼ਿਆਦਾ ਅੱਗੇ ਨੇ। ਪੜ੍ਹਾਈ ਦਾ ਖੇਤਰ ਲੈ ਲਓ, ਉਹਦੇ ਵਿੱਚ ਨੰਬਰਾਂ ਦੇ ਬੇਸ 'ਤੇ ਕੁੜੀਆਂ ਹੀ ਤਕਰੀਬਨ ਕੁੜੀਆਂ ਹੀ ਬਾਜੀ ਮਾਰਦੀਆਂ ਨੇ। ਤਾਂ ਫਿਰ ਆਪਾਂ ਕਿਵੇਂ ਕਹਿ ਦਈਏ ਵੀ ਧੀਆਂ ਪੁੱਤਾਂ ਨਾਲੋਂ ਘੱਟ ਨੇ? ਪਰ ਆਪਣੇ ਸਮਾਜ ਵਿੱਚ ਬਹੁਤ ਬੁਰਾਈਆਂ ਵੀ ਹੁੰਦੀਆਂ ਨੇ। ਧੀਆਂ ਨੂੰ ਕੁੱਖ ਦੇ ਵਿੱਚ ਮਾਰਿਆ ਜਾਂਦਾ, ਜਦੋਂ ਕਿ ਆਪਾਂ ਉਹੀ ਜਿਹੀ ਧੀ ਦਾ ਕੁੱਖ ਦੇ ਵਿੱਚ ਕਤਲ ਕਰਵਾ ਦਿੰਦੇ ਹਾਂ ਕਿ ਪਤਾ ਨਹੀਂ ਉਹਨੇ ਵੱਡੀ ਹੋ ਕੇ ਕਿੰਨਾ ਕੁ ਇਸ ਸਮਾਜ ਨੂੰ ਦੇਣ ਦੇਣੀ ਹੈ। ਉਸੇ ਤਰ੍ਹਾਂ ਜਿਵੇਂ ਘਰ ਦੇ ਵਿੱਚ ਇੱਕ ਧੀ ਹੋਣੀ ਜ਼ਰੂਰੀ ਹੈ, ਤਾਂ ਉਸੇ ਤਰ੍ਹਾਂ ਇੱਕ ਨੂੰਹ ਹੋਣੀ ਵੀ ਜ਼ਰੂਰੀ ਹੈ। ਨੂੰਹ ਨੂੰ ਨੂੰਹ ਨਾ ਸਮਝਿਆ ਜਾਵੇ ਅਤੇ ਧੀ ਨੂੰ ਪਰਾਇਆ ਧਨ ਨਾ ਸਮਝਿਆ ਜਾਵੇ, ਤਾਂ ਆਪਣਾ ਸਮਾਜ ਇੱਕ ਨਵੀਂ ਜ਼ਿੰਦਗੀ ਨੂੰ ਸੇਧ ਦੇ ਸਕਦਾ। ਘਰ ਦੇ ਵਿੱਚ ਧੀ ਹੁੰਦੀ ਹੈ ਤਾਂ ਜਨਮ ਤੋਂ ਲੈ ਕੇ ਜਿੰਨਾ ਚਿਰ ਉਹਦਾ ਬਚਪਨ ਹੁੰਦਾ, ਓਨਾ ਚਿਰ ਹੀ, ਜਿੰਨਾ ਚਿਰ ਉਹ ਸਮਝਣ ਜੋਗੀ ਨਹੀਂ ਹੁੰਦੀ, ਓਨਾ ਟਾਈਮ ਹੀ ਉਹ ਘਰ ਦੇ ਕੰਮਾਂ ਵਿੱਚ ਹੱਥ ਨਹੀਂ ਵਟਾ ਸਕਦੀ। ਪਰ ਜਿੱਥੋਂ ਉਹਨੂੰ ਸੋਝੀ ਆ ਜਾਂਦੀ ਹੈ, ਲਾ ਲਓ ਬੱਚਾ ਸੱਤ ਅੱਠ ਸਾਲ ਦਾ ਹੋ ਜਾਂਦਾ, ਤਾਂ ਉਹ ਉਦੋਂ ਤੋਂ ਹੀ ਆਪਣੇ ਮਾਂ ਬਾਪ ਨੂੰ, ਆਪਣੇ ਭੈਣਾਂ ਭਾਵਾਂ ਭਰਾਵਾਂ ਨੂੰ ਇੱਕ ਪਾਣੀ ਦਾ ਗਲਾਸ ਵੀ ਫੜਾ ਕੇ ਇਹ ਸਾਬਤ ਕਰ ਦਿੰਦੀ ਹੈ ਕਿ ਉਹਨੂੰ ਉਸ ਘਰ ਦੇ ਵਿੱਚ ਆਪਣੀ ਜ਼ਿੰਮੇਵਾਰੀਆਂ ਸਮਝਣ ਲੱਗ ਗਈ।
ਫਰਜ਼ ਕਰੋ ਆਪਾਂ ਧੀ ਨੂੰ ਘੱਟੋ ਘੱਟੀ ਬਾਈ ਤੇਈ ਸਾਲ ਦੀ ਕਰਕੇ ਵਿਆਹੁੰਦੇ ਹਾਂ, ਤਾਂ ਉਹ ਜੇ ਜ਼ਿਆਦਾ ਨਹੀਂ ਆਪਣੇ ਮਾਂ-ਬਾਪ ਦੇ ਘਰੇ ਘੱਟ ਤੋਂ ਘੱਟ ਪੰਦਰਾਂ ਅਠਾਰਾਂ ਸਾਲ ਜਿੱਥੋਂ ਉਹ ਕਮਾਉਣ ਜੋਗੀ ਹੋ ਜਾਂਦੀ ਹੈ, ਤਾਂ ਉਹ ਪੂਰਾ ਕੰਮਾਂ ਦੇ ਵਿੱਚ ਵੀ ਹੱਥ ਵੰਡਾਉਂਦੀ ਵਟਾਉਂਦੀ ਹੈ, ਕਮਾਈ ਦੇ ਵਿੱਚ ਵੀ ਹੱਥ ਵਟਾਉਂਦੀ ਹੈ। ਜੇਕਰ ਘਰ ਦੇ ਵਿੱਚ ਕਿਸੇ ਨੂੰ ਕੋਈ ਪ੍ਰੋਬਲਮ ਹੋ ਜੇ, ਬੇਸ਼ੱਕ ਉਹਦੇ ਮੰਮੀ ਡੈਡੀ ਹੈ ਜਾਂ ਉਹਦੇ ਭੈਣ ਭਰਾ ਹੈ, ਤਾਂ ਉਹ ਪੂਰੀ ਇਮਾਨਦਾਰੀ ਨਾਲ ਆਪਣੀ ਸੇਵਾ ਨਿਭਾਉਂਦੀ ਹੈ। ਕਈ ਧੀਆਂ ਇਹੀਆਂ ਜਿਹੀਆਂ ਵੀ ਦੇਖੀਆਂ ਨੇ ਜੋ ਘਰ ਦੀਆਂ ਪੂਰੀਆਂ ਪੂਰੀਆਂ ਜ਼ਿੰਮੇਵਾਰੀਆਂ ਉਹਨਾਂ ਨੇ ਆਪਣੇ ਸਿਰ 'ਤੇ ਚੱਕੀਆਂ ਹੁੰਦੀਆਂ ਨੇ। ਉਸੇ ਤਰ੍ਹਾਂ ਇੱਕ ਨੂੰਹ ਜਿਹਨੂੰ ਆਪਾਂ ਵਿਆਹ ਕੇ ਘਰ ਦੇ ਵਿੱਚ ਲੈ ਕੇ ਆਉਂਦੇ ਹਾਂ, ਤਾਂ ਉਹਨੂੰ ਕਈ ਘਰਾਂ ਦੇ ਵਿੱਚ ਨੂੰਹਾਂ ਨੂੰ ਨੂੰਹਾਂ ਬਣਾ ਕੇ ਹੀ ਰੱਖਿਆ ਜਾਂਦਾ, ਕੋਈ ਮਾਣ ਸਤਿਕਾਰ, ਕੋਈ ਅਧਿਕਾਰ ਨਹੀਂ ਦਿੱਤਾ ਜਾਂਦਾ। ਪਰ ਮੇਰੇ ਹਿਸਾਬ ਨਾਲ ਅਸਲ ਧੀਆਂ ਨੂੰਹਾਂ ਹੁੰਦੀਆਂ ਨੇ। ਉਹਨਾਂ ਨੂੰ ਪਰਿਵਾਰ ਦੇ ਵਿੱਚ ਪੂਰਾ ਮਾਣ ਸਤਿਕਾਰ ਮਿਲੇ, ਪੂਰੇ ਪਿਆਰ ਨਾਲ ਰੱਖਿਆ ਜਾਵੇ। ਜਿਸ ਤਰ੍ਹਾਂ ਆਪਾਂ ਆਪਣੀਆਂ ਧੀਆਂ ਦੀਆਂ ਜ਼ਿੰਮੇਵਾਰੀਆਂ ਨਿਭਾਉਂਦੇ ਹਾਂ, ਉਸੇ ਤਰ੍ਹਾਂ ਆਪਾਂ ਨੂੰਹਾਂ ਦੀਆਂ ਜ਼ਿੰਮੇਵਾਰੀਆਂ ਵੀ ਨਿਭਾਈਏ। ਨੂੰਹ ਨੂੰ ਵੀ ਇਹ ਚਾਹੀਦਾ ਕਿ ਮੈਂ ਜਿਸ ਘਰ ਦੇ ਵਿੱਚ ਵਿਆਹ ਕੇ ਆਈ ਹਾਂ, ਤਾਂ ਉਹ ਘਰ ਮੇਰਾ ਆਪਣਾ ਘਰ ਹੈ, ਮੇਰੇ ਸੱਸ ਸਹੁਰਾ ਨਹੀਂ, ਮੇਰੇ ਮਾਂ ਬਾਪ ਹੈ। ਜੇਕਰ ਨੂੰਹ ਆਪਣੇ ਸੱਸ ਸਹੁਰੇ ਨੂੰ ਮਾਂ ਬਾਪ, ਦਿਓਰ ਜੇਠ ਨੂੰ ਅਤੇ ਨਣਦ ਨੂੰ ਭੈਣ ਭਰਾ ਸਮਝੇ, ਤਾਂ ਉਹ ਘਰ ਵਰਗਾ ਸਵਰਗ ਕੋਈ ਸਵਰਗ ਨਹੀਂ ਹੋ ਸਕਦਾ। ਉਹ ਘਰ ਇੱਕ ਸਵਰਗ ਹੈ। ਜੇਕਰ ਇਸ ਸਮਾਜ ਦੀਆਂ ਬੁਰਾਈਆਂ ਨੂੰ ਆਪਾਂ ਖਤਮ ਕਰਨਾ ਚਾਹੀਏ ਤਾਂ ਇਹ ਹੋ ਸਕਦੀਆਂ ਨੇ। ਕਿਵੇਂ? ਨੂੰਹ ਨੂੰ ਧੀ ਸਮਝ ਕੇ ਅਤੇ ਧੀ ਨੂੰ ਪਰਾਇਆ ਧਨ ਨਾ ਸਮਝ ਕੇ, ਤਾਂ ਕੀ ਹੈ, ਆਪਣਾ ਜਿਹੜਾ ਸਮਾਜ ਹੈ ਸਵਰਗ ਬਣ ਸਕਦਾ ਅਤੇ ਹੋਰ ਪਰਿਵਾਰ ਵੀ ਉਹਨਾਂ ਪਰਿਵਾਰਾਂ ਤੋਂ ਸੇਧ ਲੈ ਕੇ ਆਪਣੀ ਜ਼ਿੰਦਗੀ ਜਿਉਣਾ ਸਿੱਖ ਸਕਦੇ ਹਨ ਕਿ ਜਿਹੜੇ ਘਰਾਂ ਦੇ ਵਿੱਚ ਨੂੰਹਾਂ ਨੂੰ ਧੀਆਂ ਸਮਝ ਕੇ, ਤੇ ਧੀਆਂ ਨੂੰ ਪਰਾਇਆ ਧਨ ਨਾ ਸਮਝ ਕੇ ਆਪਣਾ ਘਰ ਨੂੰ ਸਵਰਗ ਬਣਾਉਂਦੇ ਹਨ। ਇਸ ਵੀਡੀਓ ਰਾਹੀਂ ਜੇਕਰ ਵਧੀਆ ਵਧੀਆ ਲੱਗੀ ਜੀ ਵੀਡੀਓ, ਤਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਵੀਡੀਓ ਕਹੀ ਜਿਹੀ ਲੱਗੀ। Thank you ਜੀ, ਧੰਨਵਾਦ।